ਹੈਲੋ, ਸਤਿ ਸ੍ਰੀ ਅਕਾਲ ਮੇਰੀਆਂ ਭੈਣਾਂ ਨੂੰ ਗੁਰਪ੍ਰੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਨਾ ਟਰਾਊਜ਼ਰ ਦੀ ਸੀਣਾ ਹੈ, ਹੈ ਨਾ। ਇਹ ਆਪਾਂ ਦੇਖਣਾ ਜਦੋਂ ਆਪਾਂ ਆਹ ਤਰੀਜਾਂ ਬੰਨਣੀਆਂ ਪੈਂਟ ਵਾਂਗੂ, ਉਹ ਕਿੱਦਾਂ ਬੰਨਣੀਆਂ ਆਪਾਂ ਤਰੀਜਾਂ। ਆਪਾਂ ਇੱਧਰੋਂ ਵੀ ਸੀਨ ਨਾਲ ਸੀਨ, ਜਿਹੜੇ ਦੋ ਸੀਨਾਂ ਆਪਣੀਆਂ, ਇਹਨਾਂ ਇਕੱਠੀਆਂ ਸੀਨ ਤੇ ਸੀਨ ਰੱਖ ਲੈਣੀ ਹੈ ਪਹਿਲਾਂ। ਇੱਦਾਂ ਕਰਕੇ ਤੁਸੀਂ ਵਿਛਾ ਲੈਣੀ ਆ, ਠੀਕ ਹੈ ਨਾ। ਇੱਥੋਂ ਹੀ ਆਪਾਂ ਸੀਨ ਤੇ ਸੀਨ ਰੱਖਣੀ ਬਿਲਕੁਲ ਸਿੱਧੀ। ਦੇਖੋ ਕਿੱਡੀ ਸੋਹਣੀ ਸਾਡੀ ਸੀਨ ਤੇ ਸੀਨ ਆ ਗਈ। ਹੁਣ ਇਹਨੂੰ ਆਪਾਂ ਪ੍ਰੈਸ ਮਾਰ ਲੈਣੀ ਹੈ। ਦੋਨਾਂ ਪੱਲੇ ਨੂੰ ਆਪਾਂ ਇਦਾਂ ਹੀ ਕਰ ਲੈਣਾ। ਇਹ ਬਹੁਤ ਸੋਹਣੀ ਆਪਣੀ ਪੈਂਟ ਵਾਂਗੂ ਸੀਨ ਆ ਜਾਣੀ ਹੈ, ਠੀਕ ਹੈ ਨਾ। ਲੱਗਣਾ ਹੀ ਨਹੀਂ ਸਾਡਾ ਕਿ ਦਰਜੀ ਤੋਂ ਅਸੀਂ ਟਰਾਊਜ਼ਰ ਸਵਾਇਆ ਜਾਂ ਅਸੀਂ ਪੈਂਟ ਆਪ ਖੁਦ ਬਣਾਈ ਹੋਈ ਆ। ਇਹਦੀ ਇੱਕ ਇਹ ਚੀਜ਼ ਦੇਖਣ ਵਾਲੀ, ਜਦੋਂ ਇਦਾਂ ਕੀਤਾ ਨਾ, ਆਹ ਚੀਜ਼ ਹੈ ਬਿਲਕੁਲ ਆਪਣੀ ਸਿੱਧੀਆਂ ਦੇਖੋ, ਹੇਠ ਤੋਂ ਬਰੋਬਰ। ਕਈ ਆਪਾਂ ਦੇਖਦੇ ਹਾਂ, ਜਦੋਂ ਆਪਾਂ ਇਦਾਂ ਕਰਕੇ ਰੱਖਾਂਗੇ ਨਾ, ਉਹ ਫਿਰ ਆਹ ਸੀਨ ਸਾਡੀ ਇਦਾਂ ਆਵੇਗੀ, ਦਿਸਦੀ ਪਈ ਨਾ, ਇਦਾਂ ਕਰਕੇ ਆਵੇਗੀ। ਜੋ ਇਦਾਂ ਆਵੇਗੀ ਨਾ ਸਾਡੀ ਸੀਨ, ਇਹ ਵਾਲਾ ਸਾਡਾ ਨੀਚੇ ਵਾਲਾ ਫੱਟਾ, ਫਿਰ ਸਮਝੋ ਅਸੀਂ ਜੋ ਤੁਰਾਂਗੇ ਸਾਡਾ ਗਿੱਟੇ ਕੋਲੋਂ ਨਾ ਪਹੁੰਚਾ ਚੁੱਕ ਹੋਵੇਗਾ। ਇਹ ਸਾਡਾ ਗਿੱਟੇ ਕੋਲ ਪਹੁੰਚਾ ਚੁੱਕ ਨਹੀਂ ਹੋਊਗਾ। ਅੱਛਾ, ਇਹ ਚੀਜ਼ਾਂ ਧਿਆਨ ਬਹੁਤ ਜ਼ਰੂਰ ਰੱਖਣਾ ਹੈ। ਇਹ ਚੀਜ਼ ਤੁਸੀਂ ਮੈਨੂੰ ਪੁੱਛਣਾ ਜੇ ਸੀਨ ਕਿੱਦਾਂ ਸਹੀ ਆ ਸਕਦੀ ਹੈ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ। ਫਿਰ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗੀ ਵੀ ਅਸੀਂ ਦੋਵੇਂ ਸਾਡੇ ਫੱਟੇ ਸਿੱਧੇ ਕਿੱਦਾਂ ਆਉਂਦੇ। ਦੇਖੋ, ਇਹ ਆਪਾਂ ਦੋਨੇ ਪਾਸੇ ਇਦਾਂ ਹੀ ਸਾਈਡਾਂ ਪ੍ਰੈਸ ਕਰ ਲੈਣੀਆਂ, ਠੀਕ ਹੈ ਨਾ। ਆਪਾਂ ਦੇਖੋ ਦੋਨੇ ਲੱਤਾਂ ਪ੍ਰੈਸ ਕਰ ਲਈਆਂ, ਠੀਕ ਹੈ ਨਾ। ਆਵੇ ਆਹ ਸਾਡੀ ਇੱਥੋਂ ਅਸੀਂ ਆਸਣਾਂ ਦੋਨੇ ਲੱਗ ਜਾਣੀਆਂ ਨੇ। ਇਹ ਸਾਡੇ ਦੋਵੇਂ ਸੀਨ ਤੇ ਸੀਨ ਲੈ ਕੇ ਆਂਦੀਆਂ ਸੀ ਦੋਨੇ। ਸਾਡੀ ਸੀਨ ਤੇ ਸੀਨ ਆ ਗਈ, ਇੱਕ ਸਾਡੀ ਤਰੀਜ ਬਹੁਤ ਸੋਹਣੀ ਬੰਨੀ ਜਾਣੀ ਹੈਗੀ ਹੈ, ਠੀਕ ਹੈ ਨਾ। ਇੱਧਰ ਵੇਖੋ, ਇੱਥੇ ਸਾਡੇ ਨੀਚੋਂ ਵੀ ਪੂਰਾ ਬਿਲਕੁਲ ਸਹੀ ਆ। ਇੱਧਰ ਦੇਖੋ, ਕਈਆਂ ਦੇ ਅੱਧੀ ਇਹ ਵੀ ਚੁੱਕ, ਇਹ ਇੱਦਾਂ ਉੱਚੀ ਨੀਵੀਂ ਨਹੀਂ ਹੋਣੀ ਚਾਹੀਦੀ। ਜਿਹੜੀ ਆਸਣ ਵਾਲੀ ਸਾਈਡ ਹੈ ਨਾ, ਇਹ ਉੱਚੀ ਨੀਵੀਂ ਇੱਦਾਂ ਹੋ ਜਾਂਦੀ ਹੈ। ਇੱਦਾਂ ਉੱਚੀ ਨੀਵੀਂ ਨਹੀਂ ਹੋਣੀ ਚਾਹੀਦੀ। ਦੇਖੋ, ਇੱਦਾਂ ਆਪਣੇ ਬਿਲਕੁਲ ਸਹੀ ਆ, ਸਹੀ ਆਉਣੀ ਚਾਹੀਦੀਆਂ, ਠੀਕ ਹੈ ਨਾ। ਦੇਖੋ ਹੁਣ ਬਣ ਗਿਆ ਨਾ। ਆਪਾਂ ਉੱਤੇ ਆਸਣ ਲਾ ਕੇ, ਦੋਨੇ ਲਾ ਕੇ ਆਸਣਾਂ ਤੇ ਆਪਾਂ ਉੱਪਰ ਬੈਲਟ ਵੀ ਲਾ ਲਈ ਹੈਗੀ ਆ, ਲਾਸਟਿਕ ਪਾ ਲਈ ਆ। ਆਪਣੇ ਤਰੀਜਾਂ ਬੰਨੀਆਂ ਹੋਈਆਂ ਨੇ, ਪਹਿਲਾਂ ਦਿਸਦੀਆਂ ਪਈਆਂ ਤਰੀਜਾਂ ਬੰਨੀਆਂ ਹੋਈਆਂ ਦੋਨੇ ਪਾਸੇ। ਇੱਥੋਂ ਆ ਫੜ ਕੇ ਆਪਾਂ ਫਿਰ ਤੈਅ ਕਰ ਦੇਣਾ। ਕਿੰਨਾ ਸੋਹਣਾ ਆਪਣਾ ਪੈਂਟ ਤਰ੍ਹਾਂ ਸੀਨ ਤਿਆਰ ਹੋ ਗਿਆ, ਜਿਵੇਂ ਪੈਂਟ ਬਣਾਈ ਹੈ। ਦੇਖੋ, ਹੋ ਗਿਆ ਨਾ ਪੈਂਟ ਤਰ੍ਹਾਂ, ਕਿੰਨਾ ਸੋਹਣਾ ਪੈਂਟ ਤਰ੍ਹਾਂ ਹੋ ਗਿਆ ਤਿਆਰ। ਇਹ ਤਾਂ ਤੁਸੀਂ ਆਪ ਸੀਵੋਗੇ ਨਾ ਘਰੇ ਬੈਠ ਕੇ, ਤੁਹਾਨੂੰ ਕੋਈ ਕਹਿ ਨਹੀਂ ਸਕਦਾ ਤੁਸੀਂ ਆਪ ਸੀਤਾ ਕਿ ਜਾਂ ਤੁਸੀਂ ਦਰਜੀ ਤੋਂ ਸਵਾਇਆ। ਬਸ ਇੰਨਾ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਮੈਨੂੰ ਫੋਲੋ ਜ਼ਰੂਰ ਕਰਿਓ। ਮੈਂ ਤੁਹਾਨੂੰ ਇਸ ਤਰ੍ਹਾਂ ਵਧੀਆ ਵਧੀਆ ਸੋਹਣੀ ਸੋਹਣੀ ਵੀਡੀਓ ਜ਼ਰੂਰ ਦੱਸੂੰਗੀ ਬਣਾ ਕੇ, ਠੀਕ ਹੈ ਨਾ।